ਮੈਂ ਜਗਦੇਵ ਸਿੰਘ ਜੋਗੇਵਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹੇ ਦਾ ਆਗੂ ਹਾਂ।
ਅੱਜ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਹੈਗਾ, ਕਿਸ ਤਰ੍ਹਾਂ ਦੀ ਕਾਲ ਆ ਜਿਹੜੀ ਸੰਯੁਕਤ ਮੋਰਚੇ ਦੀ?
ਅੱਜ ਪੂਰੇ ਹਿੰਦੁਸਤਾਨ ਦੇ ਸੰਯੁਕਤ ਮੋਰਚਾ ਜੋ ਬਣਿਆ ਹੈ, ਉਹਦੀ ਕਾਲ ਹੈ ਸਾਰੀਆਂ ਜਥੇਬੰਦੀਆਂ ਨੂੰ ਪੂਰੇ ਹਿੰਦੁਸਤਾਨ ਪੱਧਰ ਤੇ ਵੀ ਜਿਹੜੇ ਟਰੈਕਟਰ ਹੈ ਉਹ ਰੋਡਾਂ ਤੇ ਖੜੇ ਕਰਕੇ WTO ਦੀ ਜਿਹੜੀ ਮੀਟਿੰਗ ਹੋ ਰਹੀ ਹੈ ਦੁਬਈ ਦੇ ਅੰਦਰ, ਉਹਦੇ ਵਿਰੋਧ ਵਜੋਂ ਇਹ ਕੀਤਾ ਜਾ ਰਿਹਾ ਹੈ। ਤੇ ਇਸ ਕਰਕੇ ਅਸੀਂ ਪੂਰੇ ਹਿੰਦੁਸਤਾਨ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਸਾਰੀਆਂ ਇਹ ਜਿਹੜਾ ਪ੍ਰੋਗਰਾਮ ਹੈ, ਕਿਉਂਕਿ ਪੂਰੇ ਯੂਰਪ ਦੇ ਅੰਦਰ ਵੀ ਹੋ ਰਿਹਾ, ਇੱਥੇ ਵੀ ਹੋ ਰਿਹਾ, ਇਹਦਾ ਕਰਕੇ ਇਹ ਅੱਜ ਦਾ ਜਿਹੜਾ ਪ੍ਰੋਟੈਸਟ ਆ ਸਾਡਾ, ਇੱਥੇ ਟਰੈਕਟਰ ਖੜਾ ਕੇ ਉਸ ਤੋਂ ਬਾਅਦ ਜਿਹੜਾ WTO ਦਾ ਪੂਤਲਾ ਹੈ ਉਹਨੂੰ ਅਸੀਂ ਅੱਗ ਲਾ ਕੇ ਉਹ ਪ੍ਰੋਗਰਾਮ ਹੈ ਜਿਹੜਾ ਉਹ ਫਿਰ ਇੱਥੋਂ ਤੱਕ ਸੀਮਿਤ ਕਰਾਂਗੇ। ਐਕਟਿਵ ਉਹਦੇ ਤੋਂ ਹੈ। 15 ਤਰੀਕ ਨੂੰ ਅਸੀਂ ਰੇਲਾਂ ਰੋਕੀਆਂ, 16 17 ਨੂੰ ਅਸੀਂ ਟੋਲ ਪਲਾਜ਼ੇ ਦੱਬੇ। ਇਸ ਕਰਕੇ ਅਸੀਂ ਉਹਦੇ ਤੋਂ ਲਾ ਕੇ ਇਹਦੇ ਚਾਹੇ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਅਸੀਂ ਦਿੱਲੀ ਜਾ ਕੇ ਲੜਾਈ ਲੜਨੀ ਹੈ, ਕਿਉਂਕਿ ਪਹਿਲਾਂ ਵੀ ਆਪਾਂ ਲੜਾਈ ਤਾਂ ਇੱਥੋਂ ਪੰਜਾਬ ਚੋਂ ਸ਼ੁਰੂ ਕਰਕੇ, ਪਿੰਡਾਂ ਚੋਂ ਸ਼ੁਰੂ ਕਰਕੇ ਦਿੱਲੀ ਵੱਲ ਗਏ ਸੀ। ਇਸ ਕਰਕੇ ਗਾਹਾਂ ਵਾਲਾ ਪ੍ਰੋਗਰਾਮ ਸਾਡਾ ਹੈਗਾ ਸੰਯੁਕਤ ਮੋਰਚਾ ਵੀ 14 ਤਰੀਕ ਨੂੰ, 14 ਮਾਰਚ ਨੂੰ ਜਾਣੀ ਕਿ ਉਦੋਂ ਦਿੱਲੀ ਵੱਲ ਕੂਚ ਕਰਾਂਗੇ ਅਸੀਂ। ਮੈਂ ਜਗਦੇਵ ਸਿੰਘ ਜੋਗੇਵਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹੇ ਦਾ ਆਗੂ ਹਾਂ।
ਅੱਜ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਹੈਗਾ, ਕਿਸ ਤਰ੍ਹਾਂ ਦੀ ਕਾਲ ਆ ਜਿਹੜੀ ਸੰਯੁਕਤ ਮੋਰਚੇ ਦੀ?
ਅੱਜ ਪੂਰੇ ਹਿੰਦੁਸਤਾਨ ਦੇ ਸੰਯੁਕਤ ਮੋਰਚਾ ਜੋ ਬਣਿਆ ਹੈ, ਉਹਦੀ ਕਾਲ ਹੈ ਸਾਰੀਆਂ ਜਥੇਬੰਦੀਆਂ ਨੂੰ ਪੂਰੇ ਹਿੰਦੁਸਤਾਨ ਪੱਧਰ ਤੇ ਵੀ ਜਿਹੜੇ ਟਰੈਕਟਰ ਹੈ ਉਹ ਰੋਡਾਂ ਤੇ ਖੜੇ ਕਰਕੇ WTO ਦੀ ਜਿਹੜੀ ਮੀਟਿੰਗ ਹੋ ਰਹੀ ਹੈ ਦੁਬਈ ਦੇ ਅੰਦਰ, ਉਹਦੇ ਵਿਰੋਧ ਵਜੋਂ ਇਹ ਕੀਤਾ ਜਾ ਰਿਹਾ ਹੈ। ਤੇ ਇਸ ਕਰਕੇ ਅਸੀਂ ਪੂਰੇ ਹਿੰਦੁਸਤਾਨ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਸਾਰੀਆਂ ਇਹ ਜਿਹੜਾ ਪ੍ਰੋਗਰਾਮ ਹੈ, ਕਿਉਂਕਿ ਪੂਰੇ ਯੂਰਪ ਦੇ ਅੰਦਰ ਵੀ ਹੋ ਰਿਹਾ, ਇੱਥੇ ਵੀ ਹੋ ਰਿਹਾ, ਇਹਦਾ ਕਰਕੇ ਇਹ ਅੱਜ ਦਾ ਜਿਹੜਾ ਪ੍ਰੋਟੈਸਟ ਆ ਸਾਡਾ, ਇੱਥੇ ਟਰੈਕਟਰ ਖੜਾ ਕੇ ਉਸ ਤੋਂ ਬਾਅਦ ਜਿਹੜਾ WTO ਦਾ ਪੂਤਲਾ ਹੈ ਉਹਨੂੰ ਅਸੀਂ ਅੱਗ ਲਾ ਕੇ ਉਹ ਪ੍ਰੋਗਰਾਮ ਹੈ ਜਿਹੜਾ ਉਹ ਫਿਰ ਇੱਥੋਂ ਤੱਕ ਸੀਮਿਤ ਕਰਾਂਗੇ। ਐਕਟਿਵ ਉਹਦੇ ਤੋਂ ਹੈ। 15 ਤਰੀਕ ਨੂੰ ਅਸੀਂ ਰੇਲਾਂ ਰੋਕੀਆਂ, 16 17 ਨੂੰ ਅਸੀਂ ਟੋਲ ਪਲਾਜ਼ੇ ਦੱਬੇ। ਇਸ ਕਰਕੇ ਅਸੀਂ ਉਹਦੇ ਤੋਂ ਲਾ ਕੇ ਇਹਦੇ ਚਾਹੇ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਅਸੀਂ ਦਿੱਲੀ ਜਾ ਕੇ ਲੜਾਈ ਲੜਨੀ ਹੈ, ਕਿਉਂਕਿ ਪਹਿਲਾਂ ਵੀ ਆਪਾਂ ਲੜਾਈ ਤਾਂ ਇੱਥੋਂ ਪੰਜਾਬ ਚੋਂ ਸ਼ੁਰੂ ਕਰਕੇ, ਪਿੰਡਾਂ ਚੋਂ ਸ਼ੁਰੂ ਕਰਕੇ ਦਿੱਲੀ ਵੱਲ ਗਏ ਸੀ। ਇਸ ਕਰਕੇ ਗਾਹਾਂ ਵਾਲਾ ਪ੍ਰੋਗਰਾਮ ਸਾਡਾ ਹੈਗਾ ਸੰਯੁਕਤ ਮੋਰਚਾ ਵੀ 14 ਤਰੀਕ ਨੂੰ, 14 ਮਾਰਚ ਨੂੰ ਜਾਣੀ ਕਿ ਉਦੋਂ ਦਿੱਲੀ ਵੱਲ ਕੂਚ ਕਰਾਂਗੇ ਅਸੀਂ। ਮੈਂ ਜਗਦੇਵ ਸਿੰਘ ਜੋਗੇਵਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹੇ ਦਾ ਆਗੂ ਹਾਂ।
ਅੱਜ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਹੈਗਾ, ਕਿਸ ਤਰ੍ਹਾਂ ਦੀ ਕਾਲ ਆ ਜਿਹੜੀ ਸੰਯੁਕਤ ਮੋਰਚੇ ਦੀ?
ਅੱਜ ਪੂਰੇ ਹਿੰਦੁਸਤਾਨ ਦੇ ਸੰਯੁਕਤ ਮੋਰਚਾ ਜੋ ਬਣਿਆ ਹੈ, ਉਹਦੀ ਕਾਲ ਹੈ ਸਾਰੀਆਂ ਜਥੇਬੰਦੀਆਂ ਨੂੰ ਪੂਰੇ ਹਿੰਦੁਸਤਾਨ ਪੱਧਰ ਤੇ ਵੀ ਜਿਹੜੇ ਟਰੈਕਟਰ ਹੈ ਉਹ ਰੋਡਾਂ ਤੇ ਖੜੇ ਕਰਕੇ WTO ਦੀ ਜਿਹੜੀ ਮੀਟਿੰਗ ਹੋ ਰਹੀ ਹੈ ਦੁਬਈ ਦੇ ਅੰਦਰ, ਉਹਦੇ ਵਿਰੋਧ ਵਜੋਂ ਇਹ ਕੀਤਾ ਜਾ ਰਿਹਾ ਹੈ। ਤੇ ਇਸ ਕਰਕੇ ਅਸੀਂ ਪੂਰੇ ਹਿੰਦੁਸਤਾਨ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਸਾਰੀਆਂ ਇਹ ਜਿਹੜਾ ਪ੍ਰੋਗਰਾਮ ਹੈ, ਕਿਉਂਕਿ ਪੂਰੇ ਯੂਰਪ ਦੇ ਅੰਦਰ ਵੀ ਹੋ ਰਿਹਾ, ਇੱਥੇ ਵੀ ਹੋ ਰਿਹਾ, ਇਹਦਾ ਕਰਕੇ ਇਹ ਅੱਜ ਦਾ ਜਿਹੜਾ ਪ੍ਰੋਟੈਸਟ ਆ ਸਾਡਾ, ਇੱਥੇ ਟਰੈਕਟਰ ਖੜਾ ਕੇ ਉਸ ਤੋਂ ਬਾਅਦ ਜਿਹੜਾ WTO ਦਾ ਪੂਤਲਾ ਹੈ ਉਹਨੂੰ ਅਸੀਂ ਅੱਗ ਲਾ ਕੇ ਉਹ ਪ੍ਰੋਗਰਾਮ ਹੈ ਜਿਹੜਾ ਉਹ ਫਿਰ ਇੱਥੋਂ ਤੱਕ ਸੀਮਿਤ ਕਰਾਂਗੇ। ਐਕਟਿਵ ਉਹਦੇ ਤੋਂ ਹੈ। 15 ਤਰੀਕ ਨੂੰ ਅਸੀਂ ਰੇਲਾਂ ਰੋਕੀਆਂ, 16 17 ਨੂੰ ਅਸੀਂ ਟੋਲ ਪਲਾਜ਼ੇ ਦੱਬੇ। ਇਸ ਕਰਕੇ ਅਸੀਂ ਉਹਦੇ ਤੋਂ ਲਾ ਕੇ ਇਹਦੇ ਚਾਹੇ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਅਸੀਂ ਦਿੱਲੀ ਜਾ ਕੇ ਲੜਾਈ ਲੜਨੀ ਹੈ, ਕਿਉਂਕਿ ਪਹਿਲਾਂ ਵੀ ਆਪਾਂ ਲੜਾਈ ਤਾਂ ਇੱਥੋਂ ਪੰਜਾਬ ਚੋਂ ਸ਼ੁਰੂ ਕਰਕੇ, ਪਿੰਡਾਂ ਚੋਂ ਸ਼ੁਰੂ ਕਰਕੇ ਦਿੱਲੀ ਵੱਲ ਗਏ ਸੀ। ਇਸ ਕਰਕੇ ਗਾਹਾਂ ਵਾਲਾ ਪ੍ਰੋਗਰਾਮ ਸਾਡਾ ਹੈਗਾ ਸੰਯੁਕਤ ਮੋਰਚਾ ਵੀ 14 ਤਰੀਕ ਨੂੰ, 14 ਮਾਰਚ ਨੂੰ ਜਾਣੀ ਕਿ ਉਦੋਂ ਦਿੱਲੀ ਵੱਲ ਕੂਚ ਕਰਾਂਗੇ ਅਸੀਂ। ਮੈਂ ਜਗਦੇਵ ਸਿੰਘ ਜੋਗੇਵਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹੇ ਦਾ ਆਗੂ ਹਾਂ।
ਅੱਜ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਹੈਗਾ, ਕਿਸ ਤਰ੍ਹਾਂ ਦੀ ਕਾਲ ਆ ਜਿਹੜੀ ਸੰਯੁਕਤ ਮੋਰਚੇ ਦੀ?
ਅੱਜ ਪੂਰੇ ਹਿੰਦੁਸਤਾਨ ਦੇ ਸੰਯੁਕਤ ਮੋਰਚਾ ਜੋ ਬਣਿਆ ਹੈ, ਉਹਦੀ ਕਾਲ ਹੈ ਸਾਰੀਆਂ ਜਥੇਬੰਦੀਆਂ ਨੂੰ ਪੂਰੇ ਹਿੰਦੁਸਤਾਨ ਪੱਧਰ ਤੇ ਵੀ ਜਿਹੜੇ ਟਰੈਕਟਰ ਹੈ ਉਹ ਰੋਡਾਂ ਤੇ ਖੜੇ ਕਰਕੇ WTO ਦੀ ਜਿਹੜੀ ਮੀਟਿੰਗ ਹੋ ਰਹੀ ਹੈ ਦੁਬਈ ਦੇ ਅੰਦਰ, ਉਹਦੇ ਵਿਰੋਧ ਵਜੋਂ ਇਹ ਕੀਤਾ ਜਾ ਰਿਹਾ ਹੈ। ਤੇ ਇਸ ਕਰਕੇ ਅਸੀਂ ਪੂਰੇ ਹਿੰਦੁਸਤਾਨ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਸਾਰੀਆਂ ਇਹ ਜਿਹੜਾ ਪ੍ਰੋਗਰਾਮ ਹੈ, ਕਿਉਂਕਿ ਪੂਰੇ ਯੂਰਪ ਦੇ ਅੰਦਰ ਵੀ ਹੋ ਰਿਹਾ, ਇੱਥੇ ਵੀ ਹੋ ਰਿਹਾ, ਇਹਦਾ ਕਰਕੇ ਇਹ ਅੱਜ ਦਾ ਜਿਹੜਾ ਪ੍ਰੋਟੈਸਟ ਆ ਸਾਡਾ, ਇੱਥੇ ਟਰੈਕਟਰ ਖੜਾ ਕੇ ਉਸ ਤੋਂ ਬਾਅਦ ਜਿਹੜਾ WTO ਦਾ ਪੂਤਲਾ ਹੈ ਉਹਨੂੰ ਅਸੀਂ ਅੱਗ ਲਾ ਕੇ ਉਹ ਪ੍ਰੋਗਰਾਮ ਹੈ ਜਿਹੜਾ ਉਹ ਫਿਰ ਇੱਥੋਂ ਤੱਕ ਸੀਮਿਤ ਕਰਾਂਗੇ। ਐਕਟਿਵ ਉਹਦੇ ਤੋਂ ਹੈ, 15 ਤਰੀਕ ਨੂੰ ਅਸੀਂ ਰੇਲਾਂ ਰੋਕੀਆਂ, 16 17 ਨੂੰ ਅਸੀਂ ਟੋਲ ਪਲਾਜ਼ੇ ਦੱਬੇ। ਇਸ ਕਰਕੇ ਅਸੀਂ ਉਹਦੇ ਤੋਂ ਲਾ ਕੇ ਇਹਦੇ ਚਾਹੇ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਅਸੀਂ ਦਿੱਲੀ ਜਾ ਕੇ ਲੜਾਈ ਲੜਨੀ ਹੈ, ਕਿਉਂਕਿ ਪਹਿਲਾਂ ਵੀ ਆਪਾਂ ਲੜਾਈ ਤਾਂ ਇਹ ਇੱਥੋਂ ਪੰਜਾਬ ਚੋਂ ਸ਼ੁਰੂ ਕਰਕੇ, ਪਿੰਡਾਂ ਚੋਂ ਸ਼ੁਰੂ ਕਰਕੇ ਦਿੱਲੀ ਵੱਲ ਗਏ ਸੀ। ਇਸ ਕਰਕੇ ਗਾਹਾਂ ਵਾਲਾ ਪ੍ਰੋਗਰਾਮ ਸਾਡਾ ਹੈਗਾ ਸੰਯੁਕਤ ਮੋਰਚਾ ਵੀ 14 ਤਰੀਕ ਨੂੰ, 14 ਮਾਰਚ ਨੂੰ ਜਾਣੀ ਕਿ ਉਦੋਂ ਦਿੱਲੀ ਵੱਲ ਕੂਚ ਕਰਾਂਗੇ ਅਸੀਂ।